ਆਪਣੀ ਜ਼ਿੰਦਗੀ ਵਿੱਚ ਆਪਣੇ ਸਿਧਾਂਤਾਂ ਦੀ ਚੋਣ ਕਰਨੀ ਤੇ ਨਿਰਪੱਖ ਹੋ ਕੇ ਪੂਰੀ ਜ਼ਿੰਦਗੀ ਉਹਨਾਂ ਦੀਆਂ ਪੈੜਾਂ ਨੂੰ ਸਿਰਜਦੇ ਰਹਿਣ ਵਾਲਾ ਮਰਜੀਵੜਾ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦਾ ਜਨਮ 2 ਨਵੰਬਰ 1952 ਨੂੰ ਕਰਤਾਰ ਸਿੰਘ ਦੇ ਘਰ ਹੋਇਆ ਤੇ ਉਹਨਾਂ ਦਾ ਇਹ ਜਨਮ ਕੌਮੀਅਤ ਦਾ ਘਾਣ ਕਰਨ ਵਾਲੇ ਲੋਕਾਂ ਦਾ ਭੇਦ ਖੋਲ੍ਹਣ ਲਈ ਹੀ ਹੋਇਆ। ਜਸਵੰਤ ਸਿੰਘ ਖਾਲੜਾ ਜੀ ਦੀ ਪਹਿਲੀ ਗ੍ਰਿਫਤਾਰੀ ਅਕਤੂਬਰ 1972 ਨੂੰ ਇੱਕ ਸਿਨੇਮਾ ਦੇ ਮਾਲਕਾਂ ਨਾਲ ਬਲੈਕ ਵਿੱਚ ਟਿਕਟ ਵੇਚਣ ਦੇ ਮਾਮਲੇ ਵਿੱਚ ਹੋਈ। ਇਸ ਅੰਦੋਲਨ ਵਿੱਚ ਪੁਲਿਸ ਵੱਲੋਂ ਕਈ ਵਿਦਿਆਰਥੀਆਂ ਤੇ ਗੋਲੀਆਂ ਵੀ ਚਲਾਈਆਂ ਗਈਆਂ, ਜਿਸ ਪਿੱਛੋਂ ਇਹ ਅੰਦੋਲਨ ਪੰਜਾਬ ਦੇ ਕਈ ਕਾਲਜਾਂ ਵਿੱਚ ਭਖਿਆ ਤੇ ਭਾਈ ਸਾਹਿਬ ਨੂੰ ਅੰਮ੍ਰਿਤਸਰ ਜੇਲ੍ਹ ਵਿੱਚ ਭੇਜ ਦਿੱਤਾ। 1973-74 ਵਿੱਚ ਭਾਈ ਸਾਹਿਬ ਵਰਿਆਮ ਸਿੰਘ ਸੰਧੂ ਨਾਲ ਕਮਿਊਨਿਸਟ ਲਹਿਰ ਨਾਲ ਜੁੜੇ ਤੇ ਉਹਨਾਂ ਦਾ ਨਾਮ ਜਗਦੀਪ ਰੱਖਿਆ ਗਿਆ, ਜੋ ਦੋ ਦਹਾਕਿਆਂ ਬਾਅਦ ਸੱਚ ਵਿੱਚ ਹੀ ਜਗਦਾ ਦੀਪ ਬਣ ਗਿਆ। 1974 ਵਿੱਚ ਭਾਈ ਜਸਵੰਤ ਸਿੰਘ ਖਾਲੜਾ ਜੀ ਨੇ ਹੋਮਗਾਰਡ ਮਹਿਕਮੇ ਵਿੱਚ ਨੌਕਰੀ ਲਈ ਅਰਜ਼ੀ ਪਾਈ, ਜੋ ਝੱਟ ਵਿੱਚ ਹੀ ਪ੍ਰਵਾਨ ਹੋ ਗਈ। ਪਰ ਇਹਨਾਂ ਦਾ ਮਨ ਇਸ ਨੌਕਰੀ ਲਈ ਨਹੀਂ ਮੰਨਿਆ ਤੇ ਇਹਨਾਂ ਨੇ ਕੈਨੇਡਾ ਜਾਣ ਵਾਸਤੇ ਆਪਣੇ ਕਾਗਜ਼ ਪੱਤਰ ਤਿਆਰ ਕਰ ਲਏ। ਪਰ ਇਹਨਾਂ ਦੇ ਬਾਕੀ ਦੇ ਤਿੰਨ ਭਰਾ ਬਾਹਰ ਹੋਣ ਕਰਕੇ ਇਹਨਾਂ ਦੇ ਪਿਤਾ ਨੇ ਇਹਨਾਂ ਨੂੰ ਬਾਹਰ ਜਾਣ ਤੋਂ ਮਨ੍ਹਾ ਕਰ ਦਿੱਤਾ ਤੇ ਭਾਈ ਸਾਹਿਬ ਨੇ ਆਪਣਾ ਇਹ ਬਾਹਰ ਜਾਣ ਦਾ ਫੈਸਲਾ ਵੀ ਤਿਆਗ ਦਿੱਤਾ। 26 ਜੂਨ 1975 ਨੂੰ ਇੰਦਰਾ ਗਾਂਧੀ ਨੇ ਲੋਕਾਂ ਦੇ ਬੁਨਿਆਦੀ ਹੱਕ ਖੋਹ ਕੇ ਦੇਸ਼ ਅੰਦਰ ਐਮਰਜੈਂਸੀ ਦਾ ਐਲਾਨ ਕਰ ਦਿੱਤਾ, ਜਿਸ ਵਿੱਚ ਭਾਈ ਸਾਹਿਬ ਨੇ ਆਪਣਾ ਰੂਪ ਬਦਲ ਕੇ ਸਰਕਾਰ ਵਿਰੁੱਧ ਮੁਹਿੰਮ ਛੇੜ ਦਿੱਤੀ, ਜਿਸ ਪਿੱਛੋਂ ਭਾਈ ਜਸਵੰਤ ਸਿੰਘ ਖਾਲੜਾ ਤੇ ਉਹਨਾਂ ਦੇ ਸਾਥੀਆਂ ਨੂੰ ਅਰੈਸਟ ਕਰ ਲਿਆ ਤੇ ਉਹਨਾਂ ਉੱਪਰ ਪੁਲਿਸ ਵੱਲੋਂ ਇੰਨਾ ਜ਼ਬਰ ਢਾਇਆ ਗਿਆ। ਉਹਨਾਂ ਨੂੰ ਕਈ ਵੱਖ-ਵੱਖ ਥਾਣਿਆਂ ਵਿੱਚ ਰੱਖਿਆ ਗਿਆ ਤੇ ਟੌਰਚਰ ਕੀਤਾ ਗਿਆ, ਪਰ ਭਾਈ ਸਾਹਿਬ ਇਸ ਘਟਨਾ ਤੋਂ ਬਾਅਦ ਹੋਰ ਦਲੇਰ ਹੋ ਗਏ। ਆਪਣੀਆਂ ਗਤੀਵਿਧੀਆਂ ਕਰਕੇ ਭਾਈ ਸਾਹਿਬ ਪੁਲਿਸ ਦੀ ਨਜ਼ਰ ਵਿੱਚ ਜ਼ਰੂਰ ਰਹਿੰਦੇ। 11 ਮਈ 1991 ਨੂੰ ਭਾਈ ਸਾਹਿਬ ਆਪਣੇ ਛੋਟੇ ਭਰਾ ਕੋਲ ਇੰਗਲੈਂਡ ਪਹੁੰਚ ਗਏ ਤੇ ਇੱਥੇ ਆ ਕੇ ਉਹਨਾਂ ਨੂੰ ਪਤਾ ਲੱਗਾ, ਜੇ ਉਹ ਇੰਗਲੈਂਡ ਨਾ ਆਉਂਦੇ ਤਾਂ ਪੁਲਿਸ ਨੇ ਉਹਨਾਂ ਨੂੰ ਹੁਣ ਤੱਕ ਫੜ ਲੈਣਾ ਸੀ। ਇੱਥੋਂ ਹੀ ਭਾਈ ਸਾਹਿਬ ਨੇ ਸਿੱਖਾਂ ਉੱਪਰ ਹੋ ਰਹੇ ਤਸ਼ੱਦਦ ਨੂੰ ਕੌਮਾਂਤਰੀ ਪੱਧਰ ਉੱਤੇ ਉਭਾਰਿਆ ਤੇ ਇੱਥੋਂ ਹੀ ਉਹਨਾਂ ਨੇ ਪੱਛਮੀ ਮੁਲਕਾਂ ਦੀਆਂ ਸਰਕਾਰਾਂ, ਸੰਯੁਕਤ ਰਾਸ਼ਟਰ ਸੰਘ, UNO ਤੇ ਹੋਰ ਇੰਟਰਨੈਸ਼ਨਲ ਫੋਰਸਾਂ ਨੂੰ ਪੰਜਾਬ ਵਿੱਚ ਤੇ ਦੁਨੀਆ ਵਿੱਚ ਹੋ ਰਹੇ ਜ਼ੁਲਮਾਂ ਬਾਰੇ ਚਿੱਠੀ ਪੱਤਰ ਰਾਹੀਂ ਲਿਖ ਕੇ ਭੇਜਦੇ ਰਹੇ। 1992 ਦੀਆਂ ਚੋਣਾਂ ਵਿੱਚ ਕਾਂਗਰਸ ਪਾਰਟੀ ਦੀ ਅਗਵਾਈ ਹੇਠ ਬੇਅੰਤ ਸਿੰਘ ਦੀ ਸਰਕਾਰ ਬਣ ਗਈ, ਜਿਸ ਨੂੰ ਧੱਕੇ ਦੀ ਸਰਕਾਰ ਵੀ ਕਿਹਾ ਜਾਂਦਾ ਸੀ। ਹੁਣ ਕੇਂਦਰ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਇੱਥੇ ਪੁਲਿਸ ਤੇ CRPF ਨੂੰ ਸਿੱਖਾਂ ਉੱਤੇ ਜ਼ਬਰ ਢਾਉਣ ਦੀ ਖੁੱਲ੍ਹੀ ਛੁੱਟੀ ਦੇ ਦਿੱਤੀ ਤੇ ਬੇਲਗਾਮ ਹੋਏ ਸਰਕਾਰੀ ਅਫਸਰਾਂ ਨੇ ਇੱਕ-ਇੱਕ ਕਰਕੇ ਕਈ ਯੋਧੇ ਤੇ ਬੇਕਸੂਰਾਂ ਨੂੰ ਸ਼ਹੀਦ ਕਰ ਦਿੱਤਾ। ਇਸ ਪਿੱਛੋਂ ਪੰਜਾਬ ਦਾ ਇਹ ਹਾਲ ਦੇਖ ਕੇ ਭਾਈ ਜਸਵੰਤ ਸਿੰਘ ਖਾਲੜਾ ਤੋਂ ਰਿਹਾ ਨਾ ਗਿਆ ਤੇ ਉਹ ਪੂਰੇ 1 ਸਾਲ ਬਾਅਦ ਇੰਗਲੈਂਡ ਤੋਂ ਵਾਪਸ ਪੰਜਾਬ ਆ ਗਏ ਤੇ ਇੱਥੇ ਆ ਕੇ ਉਹਨਾਂ ਨੇ ਪੰਜਾਬ ਦੇ ਮੁੰਡਿਆਂ ਨੂੰ ਦੁਨੀਆ ਅੱਗੇ ਰੱਖਣ ਲਈ ਸਬੂਤ ਜੋੜਨੇ ਸ਼ੁਰੂ ਕਰ ਦਿੱਤੇ ਤੇ ਅਜੀਤ ਸਿੰਘ ਸੰਧੂ ਦੇ ਬਹਿਲਾ ਕਾਂਡ, ਜਿਸ ਵਿੱਚ ਉਸਨੇ ਤਿੰਨ ਖਾੜਕੂ ਨੂੰ ਫੜਨ ਵਾਸਤੇ ਪਿੰਡ ਦੇ ਛੇ ਲੋਕਾਂ ਨੂੰ ਵੀ ਨਾਲ ਮਾਰ ਦਿੱਤਾ।
ਤੇ ਤਰਨਤਾਰਨ ਦੇ ਮਿਊਂਸੀਪਲ ਦੇ ਸ਼ਮਸ਼ਾਨ ਘਾਟ ਵਿੱਚ ਅੱਤਵਾਦੀ ਕਹਿ ਕੇ ਸਾੜ ਦਿੱਤਾ। ਭਾਈ ਸਾਹਿਬ ਨੇ ਇਸ ਦੇ ਅਸਲ ਤੱਥ ਮੀਡੀਆ ਅੱਗੇ ਰੱਖੇ ਤੇ ਇਸ ਝੂਠ ਨੂੰ ਜੱਗ ਜ਼ਾਹਰ ਕੀਤਾ। ਇਸ ਪਿੱਛੋਂ ਭਾਈ ਜਸਵੰਤ ਸਿੰਘ ਖਾਲੜਾ ਜੀ ਨੇ ਅੰਮ੍ਰਿਤਸਰ ਦੇ ਇੱਕ ਸ਼ਮਸ਼ਾਨ ਘਾਟ ਵਿੱਚ ਇੱਕ ਪਲੈਨਿੰਗ ਦੌਰਾਨ ਦੋ ਬੰਦਿਆਂ ਨੂੰ ਭੇਜਿਆ ਤੇ ਉਹਨਾਂ ਨੂੰ ਕਿਹਾ, ਇੱਥੇ ਕੁਝ ਅਫਸਰ ਜਾਇਜ਼ਾ ਲੈਣ ਵਾਸਤੇ ਆਉਣਗੇ। ਤੇ ਮੁਲਾਜ਼ਮ ਭੂਤਨਾਥ ਨੇ ਭਾਈ ਸਾਹਿਬ ਨੂੰ ਸਰਕਾਰੀ ਅਫਸਰ ਸਮਝ ਕੇ ਉਹ ਰਜਿਸਟਰ ਦਿਖਾਏ, ਜਿਸ ਵਿੱਚ ਇਹ ਸਾਰੇ ਰਿਕਾਰਡ ਦਰਜ ਸੀ ਤੇ ਭਾਈ ਸਾਹਿਬ ਨੇ ਉਹਨਾਂ ਲੋਕਾਂ ਦੇ ਨਾਮ ਲਿਖ ਲਏ ਜੋ ਪੁਲਿਸ ਵੱਲੋਂ ਸਾੜੇ ਗਏ। ਇੱਥੇ ਉਹਨਾਂ ਨੂੰ ਪਤਾ ਲੱਗਾ ਪੁਲਿਸ ਵਾਲੇ ਇੱਥੇ ਕਈ ਵਾਰ 10-15 ਲਾਸ਼ਾਂ ਤੇ ਕਈ ਵਾਰ ਟਰੱਕ ਭਰ ਕੇ ਲਾਸ਼ਾਂ ਸਾੜਦੇ ਤੇ ਜਿਨ੍ਹਾਂ ਦਾ ਪੂਰਾ ਸੰਸਕਾਰ ਨਾ ਹੁੰਦਾ, ਉਹਨਾਂ ਨੂੰ ਰਾਜਸਥਾਨ ਨਹਿਰ ਜਾਂ ਨਾਲਿਆਂ ਵਿੱਚ ਵਹਾ ਦਿੰਦੇ। ਕਈ ਵਾਰ ਕੁੱਤੇ ਇਹਨਾਂ ਲਾਸ਼ਾਂ ਦੀਆਂ ਹੱਡੀਆਂ ਜਾਂ ਲੱਤ ਜਾਂ ਪੈਰ ਇੱਧਰ-ਉੱਧਰ ਖਿੱਚ ਕੇ ਲੈ ਜਾਂਦੇ। ਤੇ ਇਹ ਕਿੰਨਾ ਖੌਫਨਾਕ ਹੋਵੇਗਾ ਜਦੋਂ ਅਸੀਂ ਸਵੇਰੇ ਉੱਠਦੇ ਹਾਂ, ਸਾਡੇ ਦਰਵਾਜ਼ੇ ਅੱਗੇ ਕੋਈ ਹੱਥ ਲੱਤ ਪਈ ਹੋਵੇ ਜਾਂ ਖੇਤ ਵਿੱਚ ਕੋਈ ਸਰੀਰਕ ਅੰਗ ਪਿਆ ਹੋਵੇ ਤੇ ਕਈ ਵਾਰ ਲੋਕ ਉਹਨਾਂ ਨੂੰ ਇਕੱਠਿਆਂ ਕਰਕੇ ਉਹਨਾਂ ਦਾ ਸੰਸਕਾਰ ਕਰਦੇ। ਉਹਨਾਂ ਨੇ ਉੱਥੇ ਲੱਕੜੀਆਂ ਦਾ ਪਤਾ ਕੀਤਾ, ਉਹ ਕਿੱਥੋਂ ਤੇ ਕਿੰਨੀ ਮਾਤਰਾ ਵਿੱਚ ਆਉਂਦੀਆਂ, ਜਿਸ ਤੋਂ ਇਹ ਵੀ ਅੰਦਾਜ਼ਾ ਲਾਇਆ ਜਾਂਦਾ ਇੱਥੇ ਕਿੰਨੇ ਲੋਕ ਸਾੜੇ ਜਾਂਦੇ ਸੀ। ਇਸ ਤੋਂ ਬਾਅਦ ਕੇਪੀਐਸ ਗਿੱਲ ਨੇ ਇਸ ਦਾਅਵੇ ਨੂੰ ਰੱਦ ਕਰਕੇ ਕਿਹਾ ਕਿ ਇਹ ਨੌਜਵਾਨ ਤਾਂ ਵਿਦੇਸ਼ਾਂ ਵਿੱਚ ਬੈਠੇ ਹਨ ਤੇ ਆਪਣੇ ਘਰ ਪੈਸੇ ਭੇਜ ਰਹੇ ਹਨ। ਭਾਈ ਸਾਹਿਬ ਨੇ ਅਗਲੇ ਦਿਨ ਹੀ ਪ੍ਰੈਸ ਕਾਨਫਰੰਸ ਕਰਕੇ ਸਬੂਤਾਂ ਸਮੇਤ ਕੇਪੀਐਸ ਗਿੱਲ ਦਾ ਪਰਦਾਫਾਸ਼ ਕਰ ਦਿੱਤਾ। 1995 ਵਿੱਚ ਭਾਈ ਸਾਹਿਬ ਨੇ ਕੈਨੇਡਾ ਵਿੱਚ ਦੋ ਫੇਰੀਆਂ ਕੀਤੀਆਂ, ਜਿਸ ਵਿੱਚ ਉਹਨਾਂ ਨੇ World Sikh Organization of Canada ਅੱਗੇ ਪੰਜਾਬ ਦਾ ਕਾਲਾ ਸੱਚ ਪੇਸ਼ ਕੀਤਾ ਤੇ ਪੰਜਾਬ ਉੱਤੇ ਹੋਏ ਜ਼ਬਰ ਦਾ ਨਿਤਾਰਾ ਕੀਤਾ। ਇਸ ਉਪਰੰਤ ਉੱਥੋਂ ਦੇ ਲੋਕਾਂ ਨੇ ਭਾਈ ਸਾਹਿਬ ਨੂੰ ਪੰਜਾਬ ਜਾਣ ਤੋਂ ਵਰਜਿਆ ਵੀ, ਪਰ ਉਹ ਆਪਣੇ ਸੰਘਰਸ਼ ਲਈ ਫਿਰ ਵਾਪਸ ਆ ਗਏ। 6 ਸਤੰਬਰ 1995 ਨੂੰ ਭਾਈ ਸਾਹਿਬ ਆਪਣੇ ਘਰ ਦੇ ਬਾਹਰ ਗੱਡੀ ਧੋ ਰਹੇ ਸੀ ਤੇ ਉੱਥੇ ਨੰਬਰ ਪਲੇਟਾਂ ਤੋਂ ਬਿਨਾਂ ਇੱਕ ਮਰੂਤੀ ਕਾਰ ਆਈ, ਜਿਸ ਵਿੱਚ ਸੱਤ-ਅੱਠ ਬੰਦੇ ਬਾਹਰ ਨਿਕਲ ਕੇ ਭਾਈ ਸਾਹਿਬ ਨੂੰ ਜ਼ਬਰਦਸਤੀ ਵੈਨ ਵਿੱਚ ਬਿਠਾ ਕੇ ਲੈ ਗਏ। ਇਸ ਕੇਸ ਦੇ ਦੋ ਗਵਾਹ ਗਵਾਂਢੀ ਕਿਰਪਾਲ ਸਿੰਘ ਰੰਧਾਵਾ ਤੇ ਰਣਜੀਤ ਸਿੰਘ ਰੰਧਾਵਾ, ਜਿਨ੍ਹਾਂ ਨੇ ਅਹਿਮ ਭੂਮਿਕਾ ਨਿਭਾਈ, ਪਰ ਇਹਨਾਂ ਨੂੰ ਬਹੁਤ ਧਮਕੀਆਂ ਆਈਆਂ ਤੇ ਤੰਗ ਕੀਤਾ ਗਿਆ, ਪਰ ਫਿਰ ਵੀ ਉਹ ਆਪਣੇ ਫੈਸਲੇ ਤੋਂ ਅਡੋਲ ਰਹੇ। ਤੇ ਇਹਨਾਂ ਦਾ ਇੱਕ ਹੋਰ ਗਵਾਹ ਕੁਲਦੀਪ ਸਿੰਘ, ਜੋ ਕਿ ਪੁਲਿਸ ਦਾ ਭਾਈਵਾਲ ਵੀ ਸੀ, ਅਜੀਤ ਸਿੰਘ ਸੰਧੂ ਦਾ ਖਾਸ ਵੀ ਸੀ, ਪਰ ਕਿਸੇ ਅੰਦਰਲੀ ਗੱਲ ਕਰਕੇ ਉਹ ਪੁਲਿਸ ਦੇ ਖਿਲਾਫ ਭਾਈ ਸਾਹਿਬ ਦੇ ਕੇਸ ਦਾ ਗਵਾਹ ਬਣ ਗਿਆ। ਉਸ ਨੇ ਦੱਸਿਆ, ਭਾਈ ਸਾਹਿਬ ਨੂੰ 48 ਦਿਨ ਵੱਖ-ਵੱਖ ਥਾਣਿਆਂ ਵਿੱਚ ਰੱਖਿਆ ਗਿਆ ਤੇ ਉਸ ਨੂੰ ਸਰੀਰਕ ਤੇ ਮਾਨਸਿਕ ਤੌਰ ਤੇ ਵੀ ਟੌਰਚਰ ਕੀਤਾ ਗਿਆ। ਇੱਕ ਵਾਰ ਉਹਨਾਂ ਨੂੰ ਕੇਪੀਐਸ ਗਿੱਲ ਅੱਗੇ ਵੀ ਪੇਸ਼ ਕੀਤਾ ਗਿਆ ਤੇ ਉਹ ਇਹ ਚਾਹੁੰਦੇ ਸਨ ਭਾਈ ਜਸਵੰਤ ਸਿੰਘ ਪੁਲਿਸ ਖਿਲਾਫ ਕੀਤੇ ਕੇਸ ਵਾਪਸ ਲੈ ਲੈਣ, ਪਰ ਭਾਈ ਸਾਹਿਬ ਨੇ ਅਜਿਹਾ ਨਹੀਂ ਕੀਤਾ। ਅੰਤ ਭਾਈ ਸਾਹਿਬ ਨੂੰ 25 ਜੂਨ 1995 ਨੂੰ ਗੋਲੀ ਮਾਰ ਕੇ ਉਹਨਾਂ ਦੀ ਦੇਹ ਨੂੰ ਹਰੀਕੇ ਪੱਤਣ ਵਿੱਚ ਕਿਤੇ ਸੁੱਟ ਦਿੱਤਾ ਗਿਆ।
ਇਸ ਤਰ੍ਹਾਂ ਕਿੰਨੀਆਂ ਹੀ ਉਮੀਦਾਂ ਦਾ ਚਿਰਾਗ ਤੇ ਸੱਚ ਦੀ ਗੂੰਜ ਨੂੰ ਦੁਨੀਆ ਸਾਹਮਣੇ ਲਿਆਉਣ ਵਾਲਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਭਾਈ ਜਸਵੰਤ ਸਿੰਘ ਖਾਲੜਾ ਦਾ ਕੇਸ ਕੋਰਟ ਵਿੱਚ 16 ਸਾਲ ਚੱਲਿਆ ਤੇ ਇਸ ਵਿੱਚ ਅੱਠ ਦੋਸ਼ੀਆਂ ਵਿੱਚੋਂ ਇੱਕ ਨੂੰ ਰਿਹਾਅ ਕਰਕੇ ਬਾਕੀ ਸੱਤ ਦੋਸ਼ੀਆਂ ਨੂੰ ਉਮਰ ਕੈਦ ਦੀ ਸਜ਼ਾ ਕੀਤੀ ਗਈ। ਭਲਾ ਹੀ ਭਾਈ ਸਾਹਿਬ ਇਸ ਲੜਾਈ ਵਿੱਚ ਸ਼ਹੀਦ ਹੋ ਗਏ, ਪਰ ਉਹਨਾਂ ਨੇ ਇੰਨੇ ਸਬੂਤ ਇਕੱਠੇ ਕਰ ਲਏ ਕਿ ਇਹ ਲੜਾਈ ਸੁਪਰੀਮ ਕੋਰਟ ਤੱਕ ਪਹੁੰਚ ਗਈ ਤੇ ਅਦਾਲਤ ਨੇ ਵੀ ਬਹੁਤ ਵੱਡੇ ਪੱਧਰ ਤੇ ਉਹਨਾਂ ਨੂੰ ਮੁਆਵਜ਼ਾ ਦਿੱਤਾ, ਜਿਨ੍ਹਾਂ ਦੇ ਬੇਕਸੂਰ ਜੀਆਂ ਨੂੰ ਪੁਲਿਸ ਵੱਲੋਂ ਸ਼ਹੀਦ ਕਰ ਦਿੱਤਾ। ਤੇ ਸੁਪਰੀਮ ਕੋਰਟ ਨੇ ਵੀ ਇਹ ਮੰਨਿਆ ਕਿ ਇਹ ਬਹੁਤ ਗਲਤ ਹੋਇਆ ਤੇ ਬੇਕਸੂਰਾਂ ਨੂੰ ਅਨਆਇਡੈਂਟੀਫਾਈ ਕਹਿ ਕੇ ਮਾਰਿਆ ਗਿਆ। ਤੇ ਆਖਿਰ ਉਹ ਸਭ ਕੁਝ ਸਾਬਿਤ ਹੋਇਆ ਜੋ ਭਾਈ ਜਸਵੰਤ ਸਿੰਘ ਖਾਲੜਾ ਨੇ ਕਿਹਾ। ਆਪਣਾ ਪੂਰਾ ਜੀਵਨ ਮਨੁੱਖੀ ਅਧਿਕਾਰਾਂ ਲਈ ਲੜਨ ਵਾਲਾ ਤੇ ਅਣਪਛਾਤੀਆਂ ਲਾਸ਼ਾਂ ਨੂੰ ਇਨਸਾਫ ਦਿਵਾਉਣ ਵਾਲਾ ਖੁਦ ਇੱਕ ਅਣਪਛਾਤੀ ਲਾਸ਼ ਬਣ ਕੇ ਰਹਿ ਗਿਆ। ਭਲਾ ਹੀ ਭਾਈ ਸਾਹਿਬ ਅੱਜ ਸਾਡੇ ਵਿੱਚ ਨਹੀਂ ਹਨ, ਪਰ ਉਹਨਾਂ ਦੀ ਸੋਚ ਤੇ ਖਿਆਲਾਂ ਦਾ ਬੀਜ ਸਾਡੇ ਮਨ ਵਿੱਚ ਟੁੰਬ ਗਿਆ ਹੈ ਤੇ ਜਿਸ ਦਿਨ ਇਹ ਬੀਜ ਤੋਂ ਰੁੱਖ ਬਣ ਗਿਆ, ਉਸ ਦਿਨ ਪੰਜਾਬ ਹੀ ਨਹੀਂ, ਬਾਕੀ ਪੂਰੀ ਦੁਨੀਆ ਵਿੱਚ ਕਿਤੇ ਵੀ ਜ਼ਬਰ ਜ਼ੁਲਮ ਨਹੀਂ ਕਰ ਪਾਵੇਗਾ। ਬਸ ਲੋੜ ਹੈ ਇਸ ਬੀਜ ਨੂੰ ਸਮੇਂ-ਸਮੇਂ ਤੇ ਪਾਣੀ ਮਿਲਦਾ ਰਹੇ ਤੇ ਪੰਜਾਬ ਵਿੱਚ ਮਹਾਰਾਜੇ ਰਣਜੀਤ ਸਿੰਘ ਦਾ ਰਾਜ ਜਿਹਾ ਮਾਹੌਲ ਫਿਰ ਤੋਂ ਸੁਰਜੀਤ ਹੋਵੇ।